ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਦਿਨ ਹੋ ਗਏ ਹੁਣ ਨਾ ਧਮਕੀ ਨਹੀਂ ਆਈ ਕੋਈ ਈਸਾਈ ਭਰਾਵਾਂ ਵੱਲੋਂ, ਪਰ ਕੇਸ ਜਿਹੜੇ ਆ ਨਾ ਉਹ ਚਾਰ ਪੈ ਗਏ ਆ। ਹੁਣ ਅੱਜ ਇੱਕ ਗੱਲ ਕਰਨੀ ਆ ਬਾਈਬਲ ਦੀ ਹੋਰ। ਜਿਹੜਾ ਪਹਿਲਾ ਹੀ ਚੈਪਟਰ ਹੈ ਜੈਨੇਸਿਸ, ਉਤਪਤ, ਜਿਹਨੂੰ ਪੈਦਾਇਸ਼ ਵੀ ਕਿਹਾ ਜਾਂਦਾ ਹੈ। ਇਹ ਮੈਨੂੰ ਕਹਿੰਦੇ ਤੂੰ ਬਾਈਬਲ ਨਾ ਮਨ ਨਾਲ ਨਹੀਂ ਪੜ੍ਹਦਾ। ਮਨ ਨਾਲ ਪੜ੍ਹਨਾ ਇਹ ਉਹਨੂੰ ਕਹਿੰਦੇ ਕਿ ਭੇਡਾਂ ਬਣ ਕੇ ਪੜ੍ਹਨਾ, ਆਪਣਾ ਦਿਮਾਗ ਨਹੀਂ ਵਰਤਣਾ। ਅਨਪੜ੍ਹ ਪਾਸਟਰ ਜੋ ਕਹਿੰਦੇ ਆ ਸੁਣੀ ਜਾਓ ਤੁਸੀਂ, ਆਪਣਾ ਦਿਮਾਗ ਨਹੀਂ ਵਰਤਣਾ। ਹੁਣ ਸੋਚਣ ਵਾਲੀ ਗੱਲ, ਪਹਿਲੀ ਤਾਂ ਗੱਲ ਇਹ ਆ, ਬਾਈਬਲ ਦੇ ਅਨੁਸਾਰ ਧਰਤੀ ਜਿਹੜੀ ਹੈ ਨਾ, ਇਹ ਸਾਰਾ ਪਸਾਰਾ ਜਿਹੜਾ ਬਣਾਇਆ ਗਿਆ, ਵਿੱਚ ਹੀ ਬੰਦੇ ਦਾ ਜਨਮ ਲੈਣਾ, ਇਹ ਸਾਰਾ ਕੁਛ 6 ਦਿਨਾਂ 'ਚ ਕਹਿੰਦੇ ਬਣਾ ਕੇ ਤੇ ਸੱਤਵੇਂ ਦਿਨ ਆਰਾਮ ਕੀਤਾ ਜੀ ਰੱਬ ਨੇ। ਪਹਿਲੀ ਤੇ ਗੱਲ ਵਾ, ਆਰਾਮ ਕਰਨ ਦੀ ਲੋੜ ਜਿਹੜੀ ਆ ਬੰਦੇ ਨੂੰ ਪੈਂਦੀ ਆ, ਰੱਬ ਨੂੰ ਨਹੀਂ। ਰੱਬ ਤੇ ਪ੍ਰਕਾਸ਼ ਰੂਪ ਹੈ, ਉਹ ਕੋਈ ਹੱਡ ਮਾਸ ਨਾੜੀ ਕੋਈ ਪਿੰਜਰ ਥੋੜ੍ਹਾ ਕੋਈ ਵੀ ਜਿਹੜੇ ਥੱਕ ਜਾਊਗਾ। ਥੱਕਦਾ ਬੰਦਾ, ਰੱਬ ਨਹੀਂ ਥੱਕਦਾ ਕਦੇ, ਉਹਨੂੰ ਆਰਾਮ ਕਰਨ ਦੀ ਕੀ ਲੋੜ ਪੈ ਗਈ? ਬਾਕੀ ਧਰਤੀ ਨੂੰ ਲੱਖਾਂ ਸਾਲ ਲੱਗੇ ਆ ਠੰਡੀ ਹੋਣ ਨੂੰ, ਤੇ 4.54 ਅਰਬ ਸਾਲ ਪੁਰਾਣੀ ਹੈ ਧਰਤੀ ਸਾਡੀ, ਤੇ ਲੱਖਾਂ ਹੀ ਸਾਲ ਲੱਗ ਗਏ ਇਨਸਾਨ ਨੂੰ ਬੋਲਣਾ ਸਿੱਖਣ ਲਈ, ਤੇ ਲਿਖਣਾ ਤੇ ਅਜੇ ਉਹਨੇ ਹੁਣ ਸਿੱਖਿਆ, ਥੋੜ੍ਹੀ ਦੇਰ ਹੀ ਹੋਈ ਅਜੇ। ਤੇ ਗੱਲ ਇਹ ਆ, ਹੁਣ ਗੱਲ ਕਰਨੀ ਆ ਕਿ ਬਾਈਬਲ ਦੇ ਵਿੱਚ ਲਿਖਿਆ ਕਿ ਧਰਤੀ ਜਿਹੜੀ ਆ, ਮੀਂਹ ਨਹੀਂ ਸੀ ਪਿਆ ਅਜੇ ਤੇ ਧਰਤੀ ਨੂੰ ਜਿਹੜੇ ਸੀ ਇਹ ਪੇੜ ਪੌਦੇ ਜਿਹੜੇ ਸੀ ਇਹ ਧੁੰਦ ਦੇ ਨਾਲ ਹੁੰਦੇ ਸੀ ਪੈਦਾ। ਇਹ ਵੀ ਗੱਲ ਸਾਇੰਸ ਦੇ ਅਨੁਸਾਰ ਸਹੀ ਨਹੀਂ। ਤੇ ਬੰਦੇ ਦਾ ਜੀਵਨ ਜਿਹੜਾ, ਜਦੋਂ ਅਸੀਂ ਚਾਰਲਸ ਡਾਰਵਿਨ ਦਾ ਸਿਧਾਂਤ ਪੜ੍ਹਦੇ ਹਾਂ, ਡਾਰਵਿਨ ਦੀ ਕਿਤਾਬ ਜਦੋਂ ਅਸੀਂ ਪੜ੍ਹਦੇ ਹਾਂ ਓਰੀਜਨ ਆਫ ਸਪੀਸੀਜ਼, ਉਹਦੇ ਵਿੱਚ ਉਹ ਦੱਸਦਾ, ਉਹਨੇ 30 ਸਾਲ ਲਾਏ ਰਿਸਰਚ ਕਰਕੇ ਕਿਤਾਬ ਲਿਖੀ, ਤੇ ਇੱਕ ਪੰਜਾਬੀ ਪੜ੍ਹਿਆ ਸਿਰਫ ਪਾਸਟਰ ਜਾ ਕੇ ਉਹਦੇ ਉਲਟ ਤੁਹਾਨੂੰ ਸਮਝਾਉਣ ਲੱਗ ਪੈਂਦਾ, ਜਿਹਨੇ ਕਿ ਕੁਛ ਪੜ੍ਹਿਆ ਵੀ ਨਹੀਂ, ਜਿਹੜਾ ਜਾਣਦਾ ਵੀ ਕੁਛ ਨਹੀਂ ਹੁੰਦਾ। ਡਾਰਵਿਨ ਦੇ ਸਿਧਾਂਤ ਦੇ ਮੁਤਾਬਕ ਇਨਸਾਨ ਜਿਹੜਾ ਸੀ ਉਹ ਕਈਆਂ ਮਤਲਬ ਸਟੇਜਾਂ ਦੇ ਵਿੱਚੋਂ ਨਿਕਲਿਆ, ਤੇ ਇਨਸਾਨ ਜਿਹੜਾ ਸੀ ਉਹ ਜਿੱਦਾਂ ਹੋਮੋ ਸੇਪੀਅਨ ਸੀ ਜਿਹੜਾ 3 ਲੱਖ ਸਾਲ ਪਹਿਲਾਂ ਹੋਂਦ ਵਿੱਚ ਆਇਆ। ਉਸ ਤੋਂ ਪਹਿਲਾਂ ਹੋਮੋ ਇਰੈਕਟਸ, ਹੋਮੋ ਹੈਬਿਲਿਸਿਸ, ਕਈ ਤਰ੍ਹਾਂ ਦੀਆਂ ਨਸਲਾਂ ਦੇ ਰੂਪ ਦੇ ਵਿੱਚ ਪਾਇਆ ਜਾਂਦਾ ਸੀ। ਪਹਿਲਾਂ ਉਹ ਚੂਹੇ ਵਾਂਗੂ ਦਰਖਤਾਂ ਦੇ ਉੱਤੇ ਰਹਿੰਦਾ ਸੀ ਜਿਹੜਾ ਇਨਸਾਨ ਸੀ। ਹੌਲੀ ਹੌਲੀ ਵਿਕਾਸ ਕਰਦਾ ਕਰਦਾ ਉਹ ਬਾਂਦਰ ਦੇ ਰੂਪ 'ਚ ਆਇਆ ਤੇ ਬਾਂਦਰ ਤੋਂ ਬਾਅਦ ਦੇ ਵਿੱਚ ਇਨਸਾਨ ਦੇ ਰੂਪ ਦੇ ਵਿੱਚ ਆਇਆ, ਵਿਕਾਸ ਕਰਦਾ ਕਰਦਾ।
ایہدے وچ تے انسان نوں نال ای بولنا وی سکھا تا۔ ہور تے ہور، انسان توں پہلاں سپ وی بولدے دسے آ بائبل دے وچ۔ تے اج اک گل ہور کرنی آ کہ کہندے جی سورگ دوتاں نوں اسمان دے اتوں سٹیا گیا۔ کوئی وی چیز جدوں اسمان توں تھلے نوں آؤندی اے نا، تے اوہ فرکشن دے نال، واتاورن دے جدوں سمپرک دے وچ آؤندی اے تے فرکشن دے نال اوہنوں اگ لگ جاندی اے، اوہ دھرتی تک نہیں پہنچ سکدی۔ رب نے دھرتی دا واتاورن ای ساڈا اس حساب دا بنایا کہ باہر دی انترکش دی کوئی وی چیز دھرتی تک پہنچ نہ سکے۔ جدوں وی دھرتی ول نوں جاوے تے فرکشن ਦੇ نال اوہنوں اگ لگ جاندی اے، رگڑ دے نال اگ لگ جاندی اے اوہنوں، جدوں وی گروتواکرشن دے وچ داخل ہوندی اے دھرتی دے۔ تے اپرلیاں ذاتاں ਧਰਤੀ تک کداں پہنچ گئیاں سورگ دے وچوں؟ فیر اک ہور لکھی اے گل، اجے صرف آدم دا جنم ہویا دھرتی دے اتے، اجے اوہدے بچہ وی نہیں جمیا تے حوا دا جنم وی نہیں ہویا تہاڈے انوسار، تے دیش کتھوں وس گئے؟ لکھیا وی جیہڑے دریا وگدا سی عدن دے باغ دے وچ، تے اوہ چار حصیاں دے وچ ونڈیا گیا۔ پہلا حصہ سی جیہڑا پیسون ہے، جیہڑا حویلہ دیش نوں گھیردا ہے۔ حویلہ دیش کیہنے وسا تا؟ اجے تے آدم دا جنم ای ہویا۔ تسیں بالکل نہیں سوچدے وی ایہہ جو لکھیا ہے، ایہہ کداں ہو گیا؟ اور ایہہ وی لکھیا وی اوتھے سونا ہے، وی اوہ دیش دا سونا بڑا ودھیا، تے اوتھے سلیمانی پتھر وی نکلدے آ، نگ۔ جے دھرتی تے ہیگا ای اکلا اک انسان، اجے جنم لیا اوہنے، بنایا اجے آدم، تے دھرتی تے سونا کیہنے کڈھ دتا؟ سلیمان پتھر کیہنے کڈھ دتے؟ ایہناں چیزاں واسطے تاں کروڑاں سال لگ گئے آ۔ لکھاں سالاں بعد جا کے کتے انسان نوں پتا لگا لوہے بارے۔ پہلاں تے پتھر یگ سی، ہتھیار وی سارے پتھر دے بندے سی۔ تے بائبل دے وچ تے ایہدے منڈیاں نوں لوہے تے پتل دے ہتھیار وی بناؤندے دسیا، آدم دے منڈیاں نوں، ایہہ آدم دے پوتے نوں۔ تے پہلا پیسون ہو گیا نگر جیہڑا سی، ہیں، ایہہ پیسون ندی جیہڑی حویلہ دیش نوں گھیردی ہے۔ تے دوجا جیہڑا دریا سی گیہون، اوہ وی اک دیش نوں گھیردا جیہدا ناں کوش دیش ہے، کوش۔ اوہ دیش کیہنے وسا تا؟ جد دھرتی تے اکلا اکو ای سی بندہ، آدمی سی اکلا۔ تے تیجی ندی سی جیہڑی ہدکل، جیہنوں دجلہ وی کہیا جاندا، اوہ اسور دیش دے چڑھدے پاسے ول جاندی سی۔ تے چوتھی ندی سی فرات۔ ایہہ ندیاں دے ناں دیشاں دے حساب دے ناں رکھے جاندے آ۔
ਤੇ ਫਿਰ ایہہ ਦੇਸ਼ ਕਿਹਨੇ ਵਸਾ ਦਿੱਤੇ, ਜਦ ਧਰਤੀ ਤੇ ਹੈਗਾ ਈ ਇਕੱਲਾ ਇਹ ਆਦਮ ਸੀ ਤੇ, ਹੈਂ? ਤੇ ਫਿਰ ਲਿਖਿਆ ਵੀ ਕਾਇਨ ਨੇ ਜਦੋਂ ਹਾਬਲ ਨੂੰ ਮਾਰ ਦਿੱਤਾ ਆਪਣੇ ਭਰਾ ਨੂੰ, ਤੇ ਉਹ ਨੋਦ ਦੇਸ਼ ਵੱਲ ਨੂੰ ਚਲਾ ਗਿਆ। ਜਦ ਹੈਗਾ ਈ ਦੋ ਭਰਾ ਸੀ ਇਹਦੇ ਅੱਗੇ, ਇੱਕੋ ਈ ਟੱਬਰ ਸੀ ਧਰਤੀ ਦੇ ਉੱਤੇ, ਆਦਮ, ਹੱਵਾ, ਕਾਇਨ ਤੇ ਹਾਬਲ, ਉਹਦੇ ਚੋਂ ਵੀ ਤਿੰਨ ਰਹਿ ਗਏ। ਕਾਇਨ ਨੇ ਹਾਬਲ ਨੂੰ ਮਾਰ ਦਿੱਤਾ ਆਪਣੇ ਭਰਾ ਨੂੰ, ਤੇ ਉਹ ਨੋਦ ਦੇਸ਼ ਵੱਲ ਚਲਾ ਗਿਆ। ਨੋਦ ਦੇਸ਼ ਕਿਹਨੇ ਵਸਾ ਦਿੱਤਾ? ਜਿਹੜਾ ਚੜ੍ਹਦੇ ਵਾਲੇ ਪਾਸੇ ਦੱਸਿਆ ਜੀ ਅਦਨ ਤੋਂ, ਤੇ ਉਹ ਦੇਸ਼ ਕਿਹਨੇ ਵਸਾਇਆ? ਤੇ ਅੱਗੇ ਆ ਜੀ ਤੂਬਲ ਕਾਇਨ ਜਿਹੜੇ ਸੀ, ਇਹ ਜਿਹੜਾ ਤੂਬਲ ਕਾਇਨ ਜਿਹੜਾ ਸੀ, ਇਹਦਾ ਮੁੰਡਾ ਗਾਂਹ ਹਨੋਕ ਦਾ, ਉਹ ਲੋਹੇ ਤੇ ਪਿੱਤਲ ਦੇ ਹਥਿਆਰ ਬਣਾਉਂਦਾ ਸੀ। ਤੇ ਲੋਹਾ ਪਿੱਤਲ ਦੇ ਜਿਹੜਾ ਸੀ ਲੱਖਾਂ ਸਾਲਾਂ ਬਾਅਦ ਆਇਆ। ਪਹਿਲਾਂ ਪੱਥਰ ਯੁੱਗ ਆਇਆ, ਫਿਰ ਕੈਂਹ ਦਾ ਯੁੱਗ ਆਇਆ, ਕਾਂਸੀ ਯੁੱਗ, ਤੇ ਫਿਰ ਜਾ ਕੇ ਪਿੱਤਲ ਦਾ ਜਿਹੜਾ ਸੀ, ਮਤਲਬ ਇਹ ਪਿੱਤਲ ਪੁੱਤਲ ਜਿਹੜਾ ਬੜੇ ਬਾਅਦ 'ਚ ਜਾ ਕੇ ਲੱਭਿਆ ਧਰਤੀ ਤੋਂ। ਇਹ ਪਹਿਲਾਂ ਈ ਕਿੱਦਾਂ ਆ ਗਿਆ ਪਿੱਤਲ ਤੇ ਸੋਨਾ ਧਰਤੀ ਦੇ ਉੱਪਰ? ਇਨਸਾਨ ਦੇ ਜਨਮ ਲੈਣ ਤੋਂ ਪਹਿਲਾਂ ਈ ਕਿੱਦਾਂ ਲੱਭ ਗਿਆ ਸੋਨਾ? ਇਹਨਾਂ ਗੱਲਾਂ ਦਾ ਕੋਈ ਜਵਾਬ ਹੈਗਾ ਕਿਸੇ ਪਾਦਰੀ ਕੋਲ ਤੇ ਜ਼ਰੂਰ ਦਿਓ। ਕੱਲਾ ਹਮਲੇ ਕਰਨ ਦੇ ਨਾਲ ਨਹੀਂ ਕੁਛ ਹੋਣਾ ਮੇਰੇ ਤੇ, ਮੇਰੀਆਂ ਗੱਲਾਂ ਦਾ ਜਵਾਬ ਦਿਓ। ਕੀ ਪਤਾ ਮੈਂ ਤੁਹਾਡੇ 'ਚ ਆ ਜਾਵਾਂ, ਮੈਨੂੰ ਦੱਸੋ ਜੇ ਜਵਾਬ ਹੈਗਾ ਕੋਈ ਤੇ। ਪਰ ਇਸ ਜਨਮ 'ਚ ਨਹੀਂ ਆਉਣ ਲੱਗਾ ਮੈਂ, ਕਿਉਂਕਿ ਤੁਹਾਡੇ ਕੋਲ ਜਵਾਬ ਈ ਹੈ ਨਹੀਂ। ਤੇ ਹੋਰ ਜਿਹੜਾ ਵਾ, ਬੜੀਆਂ ਗੱਲਾਂ ਇੱਦਾਂ ਦੀਆਂ ਬਾਈਬਲ ਦੇ ਵਿੱਚ ਜਿਨ੍ਹਾਂ ਦਾ ਕੋਈ ਜਵਾਬ ਨਹੀਂ ਹੈਗਾ। ਵੀਡੀਓ ਜ਼ਿਆਦਾ ਲੰਮੀ ਹੋ ਜਾਂਦੀ ਆ, ਬਾਕੀ ਗੱਲਾਂ ਮੈਂ ਅਗਲੀ ਚੈਪਟਰ 'ਚ ਕਰੂੰ, ਅਗਲੇ ਭਾਗ 'ਚ ਕਰੂੰਗਾ। ਅਜੇ ਤਾਂ ਕੱਲੀ ਮੈਂ ਉਤਪਤ ਦੀ ਗੱਲ ਕਰਦਾ। ਤੇ ਬਾਕੀ ਇਹਨਾਂ ਨੇ ਬੁੱਕ ਦੀ ਜਗ੍ਹਾ ਪੋਥੀ ਸ਼ਬਦ ਵਰਤਿਆ, ਉਹ ਵੀ ਬੜੀ ਤਗੜੀ ਸ਼ਰਾਰਤ ਹੈ ਸਿੱਖ ਧਰਮ ਦੇ ਨਾਲ। ਪ੍ਰਕਾਸ਼ਿਤ ਵਾਕਿਆ ਨੂੰ ਪ੍ਰਕਾਸ਼ ਦੀ ਪੋਥੀ ਲਿਖਿਆ ਔਰ ਉਤਪਤ ਦੇ ਵਿੱਚ ਵੀ ਪੋਥੀ ਸ਼ਬਦ ਵਰਤਿਆ ਕਈ ਵਾਰੀ। ਇਹ ਸਿੱਖ ਧਰਮ ਦੇ ਨਾਲ ਸ਼ਰਾਰਤਾਂ ਕਰਨੋਂ ਹਟ ਜਾਓ, ਇਹ ਬਹੁਤ ਮਾੜੀ ਗੱਲ ਹੈ। ਤੇ ਮੇਰੀਆਂ ਗੱਲਾਂ ਦੇ ਜਵਾਬ ਜ਼ਰੂਰ ਦਿਓ। ਲੜਾਈ 'ਚ ਕੁਛ ਨਹੀਂ ਰੱਖਿਆ, ਮੈਂ ਕੋਈ ਤੁਹਾਡੇ ਧਰਮ ਦੇ ਖਿਲਾਫ ਨਹੀਂ ਬੋਲਿਆ। ਮੈਂ ਤੁਹਾਡੀ ਸਿਰਫ ਬਾਈਬਲ ਪੜ੍ਹ ਕੇ ਤੇ ਬਾਈਬਲ ਦੇ ਵਿੱਚੋਂ ਤੁਹਾਨੂੰ ਸਵਾਲ ਪੁੱਛੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।